ਕਿਸਾਨ ਮਜ਼ਦੂਰ ਐਸੋਸੀਏਸ਼ਨ ਪੰਜਾਬ ਨਾਲ ਜੁੜੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਸਾਥੀਓ, ਅੱਜ ਮੈਂ ਕਹਾਂ ਵੀ ਇਕੱਲੀ ਜ਼ਿਲ੍ਹਾ ਪੱਧਰੀ ਮਾਨਸਾ ਨਹੀਂ, ਅੱਜ ਤਿੰਨ ਚਾਰ ਜ਼ਿਲ੍ਹਿਆਂ ਦੀ ਹੋਰ ਜਿਹੜੀ ਇੱਕ ਸੰਯੁਕਤ ਮੀਟਿੰਗ ਆ, ਜਿਹੜੀ ਸਾਂਝੀ ਮੀਟਿੰਗ ਆ, ਸੋ ਅੱਜ ਕੋਟ ਧਰਮੂ ਮੁੱਖ ਦਫ਼ਤਰ ਵਿਖੇ ਹੋਈ ਹੈ। ਸੋ ਇਸ ਮੀਟਿੰਗ ਦੇ ਵਿੱਚ ਜਿਹੜੇ ਅਹਿਮ ਇੱਕ ਦੋ ਫੈਸਲੇ ਲਏ ਗਏ ਆ, ਉਹ ਜਾਣੂ ਕਰਾਉਣਾ ਤੁਹਾਨੂੰ ਬੜਾ ਜ਼ਰੂਰੀ ਹੈ। ਸੋ ਪਿਛਲੇ 10-15 ਦਿਨਾਂ ਤੋਂ ਜਿਹੜਾ ਲਗਾਤਾਰ ਪ੍ਰਸ਼ਾਸਨ ਨੂੰ ਜਿਹੜਾ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦੇ ਪਏ ਆ ਕਿ ਭਾਈ ਆਹ ਲੁੱਟ ਹੋ ਰਹੀ ਹੈ, ਲੁੱਟ ਨੂੰ ਬੰਦ ਕਰਾ ਦਿਓ ਤੇ ਜਿਹੜੇ ਭੱਠਾ ਮਜ਼ਦੂਰ ਨੇ, ਖਾਸ ਕਰਕੇ ਭਰਾਈ ਵਾਲੇ, ਉਹਨਾਂ ਨੂੰ ਉਹਨਾਂ ਦੇ ਹੱਕ ਦਵਾ ਦਿਓ। ਪਰ ਬੜੇ ਅਫਸੋਸ ਦੀ ਗੱਲ ਹੈ, ਏਡੀਸੀ ਸਾਹਿਬ ਨੂੰ ਮੰਗ ਪੱਤਰ ਭੇਜ ਦਿੱਤਾ, ਡੀਸੀ ਜਿਹੜੇ ਮਾਨਸਾ, ਡਿਪਟੀ ਕਮਿਸ਼ਨਰ ਦਫ਼ਤਰ ਮਾਨਸਾ, ਉੱਥੇ ਮੰਗ ਪੱਤਰ ਦੇਤਾ, ਲੇਬਰ ਇੰਸਪੈਕਟਰ ਤੱਕ ਨੂੰ ਮਿਲ ਲਏ, ਐਸਡੀਐਮ ਸਰਦੂਲਗੜ੍ਹ, ਐਸਡੀਐਮ ਮਾਨਸਾ, ਛੱਡੇ ਹੀ ਕੋਈ ਨਹੀਂ। ਉਸ ਤੋਂ ਇਲਾਵਾ ਅੱਜ ਅਖੀਰ ਤੇ ਜਦੋਂ ਇਹ ਲੱਗਾ ਕਿ ਜੀ ਇੱਥੇ ਤਾਂ ਕੋਈ ਸੁਣਵਾਈ ਨਹੀਂ, ਸੋ ਅਖੀਰ ਤੇ ਅੱਜ ਪਹੁੰਚ ਕੀਤੀ ਜੋ ਸੀਐਮ ਕੈਂਪਸ ਦੇ ਜਿਹੜੇ ਇੰਚਾਰਜ ਨੇ ਧੂਰੀ ਵਿਖੇ, ਸੋ ਉਹਨਾਂ ਨੂੰ ਵੀ ਅੱਜ ਮੰਗ ਪੱਤਰ ਦਿੱਤਾ ਕਿ ਭਾਈ ਥੱਲੇ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਡੀਸੀ ਨੇ ਨਹੀਂ ਸੁਣਿਆ, ਕੋਈ ਐਸਡੀਐਮ ਸਾਹਿਬ ਨੇ ਨਹੀਂ ਸੁਣਿਆ, ਘੱਟੋ ਘੱਟ ਤੁਸੀਂ ਕੋਈ ਸੁਣਵਾਈ ਕਰ ਲਓ। ਸੋ ਉਸ ਦਫ਼ਤਰ ਵੀ ਅੱਜ ਮੰਗ ਪੱਤਰ ਦਿੱਤਾ ਹੈ ਤੇ ਅੱਜ ਦੋਵਾਂ ਤਿੰਨਾਂ ਜ਼ਿਲ੍ਹਿਆਂ ਵੱਲੋਂ ਇਹ ਫੈਸਲਾ ਹੋਇਆ, ਜ਼ਿਲ੍ਹਾ ਕਮੇਟੀ ਵੱਲੋਂ ਤੇ ਜਿਹੜੀ ਸੂਬਾ ਕਮੇਟੀ ਹੈ, ਕਿ ਭਾਈ ਆਉਣ ਵਾਲੇ 2-3 ਦਿਨ ਜਿਹੜੇ ਹੈਗੇ ਆ ਪ੍ਰਸ਼ਾਸਨ ਨੂੰ ਵੀ ਦਿੱਤੇ ਆ ਤੇ ਨਾਲ ਨਾਲ ਹੱਥ ਬੰਨ੍ਹ ਕੇ ਜਿਹੜੀ ਬੇਨਤੀ ਹੈ, ਜਿਹੜੀ ਅਪੀਲ ਹੈ, ਜਿਹੜੀ ਭੱਠਾ ਐਸੋਸੀਏਸ਼ਨ ਨੇ ਉਹਨਾਂ ਨੂੰ ਵੀ ਅਪੀਲ ਹੈ ਕਿ ਭਾਈ ਮਜ਼ਦੂਰਾਂ ਦੇ ਹੱਕ ਦੇ ਦਿਓ। ਨਹੀਂ ਤੁਸੀਂ ਇੱਕ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਕੋਈ ਸੁਣਵਾਈ ਕਰਦੇ ਤਾਂ ਬੜੇ ਭਰੇ ਮਨ ਨਾਲ ਕਹਿ ਰਹੇ ਹਾਂ, ਬੜੇ ਰੋਹ ਨਾਲ ਕਹਿ ਰਹੇ ਹਾਂ ਕਿ ਆਉਂਦੇ ਮੰਗਲਵਾਰ ਨੂੰ ਮਾਨਸਾ ਜ਼ਿਲ੍ਹੇ ਦੇ ਹਰ ਇੱਕ ਭੱਠੇ ਤੇ, ਕੱਲਾ ਮਾਨਸਾ ਜ਼ਿਲ੍ਹਾ ਨਹੀਂ, ਸਾਡੀ ਕੋਸ਼ਿਸ਼ ਰਹੂਗੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਇਹੀ ਐਕਸ਼ਨ ਹੈ ਉਹ ਉਲੀਕਿਆ ਜਾਵੇ। ਸੋ ਆਉਣ ਵਾਲੇ ਮੰਗਲਵਾਰ ਨੂੰ ਜਿਹੜਾ ਮਾਨਸਾ ਦੇ 125 ਜਿੰਨੇ ਵੀ ਭੱਠੇ ਨੇ, ਸਾਰੇ ਭੱਠਿਆਂ ਦੇ ਉੱਤੇ ਭਰਾਈ ਬੰਦ ਕਰਾਂਗੇ। ਤੇ ਬੜਾ ਇੱਕ ਕਹਿ ਲਓ ਵੀ ਇੱਕ ਆਪਦੇ ਵੱਲੋਂ ਇੱਕ ਭਰੇ ਮਨ ਨਾਲ ਇਹ ਫੈਸਲਾ ਲੈਣਾ ਪੈ ਰਿਹਾ। ਤੇ ਮੇਰੀ ਅਪੀਲ ਹੈ ਇਸ ਵੀਡੀਓ ਦੇ ਵਿੱਚ ਜਿੰਨੇ ਵੀ ਕੋਈ ਜਮਾਂਦਾਰ ਨੇ, ਉਹ ਇਸ ਵੀਡੀਓ ਨੂੰ ਦੇਖ ਰਹੇ ਨੇ, ਤਾਂ ਮੇਰਾ ਵੀਰ ਆਪੋ ਆਪਦੇ ਭੱਠਿਆਂ ਤੇ ਲੇਬਰ ਨੂੰ ਇਹ ਸੁਨੇਹਾ ਲਾ ਦਿਓ ਕਿ ਜਿਹੜਾ ਤਕੜੇ ਹੋਣ ਦੀ ਲੋੜ ਹੈ, ਕਰੜੇ ਹੋਣ ਦੀ ਲੋੜ ਹੈ, ਇੱਕ ਸਖਤ ਐਕਸ਼ਨ ਦੀ ਲੋੜ ਹੈ। ਤੇ ਸਖਤ ਐਕਸ਼ਨ ਜਿਹੜਾ ਹੈਗਾ ਹੁਣ ਮੰਗਲਵਾਰ ਨੂੰ, ਆਉਂਦੇ ਮੰਗਲਵਾਰ ਨੂੰ ਜਥੇਬੰਦੀ ਵੱਲੋਂ ਲਿਆ ਜਾਊਗਾ। ਉਹ ਪਿਆਰ ਨਾਲ ਕੋਈ ਬੰਦ ਕਰਦਾ, ਉਹਦਾ ਵੀ ਸਤਿਕਾਰ ਹੈ, ਨਹੀਂ ਕੋਈ ਪਿਆਰ ਨਾਲ ਭਰਾਈ ਬੰਦ ਕਰਦਾ ਤਾਂ ਭਰਾਵੋ ਫਿਰ ਇਹ ਲੜਾਈ ਤੁਹਾਡੀ ਹੈ, ਤੁਹਾਡੇ ਨਾਲ ਰੁੱਖਾ ਹੋਣਾ ਪਵੇ, ਤੁਹਾਡੇ ਨਾਲ ਜਿਹੜਾ ਕੋਈ ਤੁਹਾਡੇ ਨਾਲ ਕੋਈ ਜ਼ੋਰ ਜ਼ਬਰਦਸਤੀ ਕਰਕੇ ਜਿਹੜੀ ਭਰਾਈ ਬੰਦ ਕਰਾਉਣੀ ਪਵੇ, ਅਸੀਂ ਕਰਾਵਾਂਗੇ, ਕਿਉਂਕਿ ਇਹ ਲੜਾਈ ਤੁਹਾਡੀ ਆ, ਤੁਹਾਡੇ ਹੱਕਾਂ ਦੀ ਹੈ। ਤੇ ਬੜੇ ਅਫਸੋਸ ਦੀ ਗੱਲ ਆ, ਤੁਹਾਡੀ ਲੜਾਈ ਤੇ ਤੁਸੀਂ ਜਾਗਰੂਕ ਨਹੀਂ ਹੋ ਰਹੇ। ਸੋ ਕਿਤੇ ਨਾ ਕਿਤੇ ਹੁਣ ਇਹ ਲੜਾਈ ਜਿਹੜੀ ਹੈਗੀ ਆ, ਉਹ ਕਰੜੇ ਫੈਸਲਿਆਂ ਨਾਲ ਲੜਨੀ ਪੈਣੀ ਹੈ। ਤੇ ਆਉਂਦੇ ਮੰਗਲਵਾਰ ਨੂੰ ਸਾਰੇ ਜਮਾਂਦਾਰ, ਸਾਰੀ ਜ਼ਿਲ੍ਹਾ ਕਮੇਟੀ ਮਾਨਸਾ ਦੀ ਤਿਆਰ ਹੋ ਜਾਓ। ਮੰਗਲਵਾਰ ਨੂੰ ਮਾਨਸਾ ਦਾ ਕੋਈ ਵੀ ਅਜਿਹਾ ਭੱਠਾ ਨਾ ਹੋਵੇ ਜਿੱਥੇ ਕਿ ਭਰਾਈ ਚਾਲੂ ਹੋਵੇ। ਸੋ।
ਪੰਜਾਬ ਦੇ ਭੱਠਾ ਮਜ਼ਦੂਰਾਂ ਨਾਲ ਹੋ ਰਹੇ ਸ਼ੋਸ਼ਣ ਸੰਬੰਧੀ ਉਹਨਾਂ ਦਾ ਬਣਦਾ ਹੱਕ ਦਿਵਾਉਣ ਲਈ ਪੰਜਾਬ ਦੇ ਮੁੱਖ ਮੰਤਰੀ ਦਫ਼ਤਰ ਦੇ ਇੰਚਾਰਜ, ਡੀਸੀ ਮਾਨਸਾ, ਐਸਡੀਐਮ ਸਰਦੂਲਗੜ੍ਹ, ਐਸਡੀਐਮ ਮਾਨਸਾ ਨੂੰ ਸੌਂਪੇ ਮੰਗ ਪੱਤਰ।